ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਗੁਰੂ ਘਰ 'ਚ ਵਾਪਰੀ ਸੀ ਮੰਦਭਾਗੀ ਘਟਨਾ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੀਤੀ ਗਈ ਸੀ ਬੇਅਦਬੀ। ਬੇਅਦਬੀ ਕੀਤਿਆਂ ਨੂੰ ਪੂਰੇ ਹੋਏ ਦੋ ਸਾਲ, ਪਰ ਹਾਲੇ ਵੀ ਉੱਥੇ ਖੜੇ ਸਵਾਲ। ਸਰਕਾਰਾਂ ਬਦਲੀਆਂ, ਪਰ ਕਦੋਂ ਮਿਲੇਗਾ ਇਨਸਾਫ? ਬੇਅਦਬੀਆਂ ਪਿੱਛੇ ਕਿਸ ਦੀ ਸਾਜ਼ਿਸ਼? ਕਦੋਂ ਰੁਕੇਗਾ ਸਿਲਸਿਲਾ? ਆਖਰ ਕਿਉਂ ਰੱਬ ਨੂੰ ਵੀ ਨਹੀਂ ਬਖਸ਼ ਰਹੇ? ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। Sky News Punjab ਦੀ ਅੱਜ ਦੀ ਇਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਬੇਅਦਬੀਆਂ ਦੀ। ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਮੰਦਭਾਗਾ ਹਾਦਸਾ ਵਾਪਰਦਾ ਹੈ। ਹਾਦਸਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਸ ਤੋਂ ਬਾਅਦ ਕਈ ਸਾਰੇ ਸਿੱਖਾਂ ਦੇ ਜਾਂ ਫਿਰ ਕਹਿ ਲਈਏ ਕਿ ਗੁਰੂ ਨਾਮ ਲੇਵਾ ਦੇ ਨਾਲ ਜੁੜੇ ਲੋਕਾਂ ਦੇ ਹਿਰਦੇ ਝੰਜੋੜੇ ਗਏ ਸੀਗੇ। ਤਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਦੋ ਸਾਲ ਪਹਿਲਾਂ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੀ ਸ਼ਾਮ ਨੂੰ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਇੱਕ ਵਿਅਕਤੀ ਦੀ ਅੱਜ ਤੱਕ ਵੀ ਕੋਈ ਉੱਗ ਸੁੱਗ ਪਤਾ ਨਹੀਂ ਲੱਗ ਪਾਈ ਕਿ ਇਸ ਦੇ ਪਿੱਛੇ ਕੌਣ ਸੀ। ਹਾਲੇ ਵੀ ਪਛਾਣ ਕਰਨ ਵਿੱਚ ਸਰਕਾਰੀ ਤੰਤਰ ਅਸਫਲ ਸਿੱਧ ਹੋਇਆ। ਇਸ ਘਟਨਾ ਨੇ ਸਮੁੱਚੇ ਸਿੱਖ ਜਗਤ ਅਤੇ ਗੁਰੂ ਨਾਨਕ ਨਾਮ ਲੇਵਾ ਦੇ ਧੁਰੰਦਰ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਇਸ ਘਟਨਾ ਤੋਂ ਬਾਅਦ ਰੋਹ ਵਿੱਚ ਆਈ ਸਿੱਖ ਸੰਗਤ ਵੱਲੋਂ ਦੋਸ਼ੀ ਨੂੰ ਮੌਕੇ ਤੇ ਹੀ ਫੜ ਕੇ ਉਸ ਦੇ ਕੀਤੇ ਦੀ ਸਜ਼ਾ ਵੀ ਦੇ ਦਿੱਤੀ ਗਈ ਸੀ। ਪਰ ਇਸ ਵਾਪਰੀ ਘਟਨਾ ਨੇ ਹਿਰਦੇ ਵੇਦਕ ਦੇ ਦੋ ਸਾਲ ਬੀਤ ਜਾਣ ਬਾਅਦ ਵੀ ਇਸ ਮ੍ਰਿਤਕ ਦੋਸ਼ੀ ਦਾ ਥੋਹ ਪਤਾ ਲਾਉਣ ਵਿੱਚ ਸਮੇਂ ਦੀਆਂ ਸਰਕਾਰਾਂ ਤੇ ਸ਼੍ਰੋਮਣੀ ਕਮੇਟੀ ਅੱਜ ਤੱਕ ਅਸਫਲ ਰਹੇ ਨੇ, ਜਿਸ ਦੇ ਚੱਲਦਿਆਂ ਫਿਰ ਤੋਂ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਤੇ ਇਸ ਦੋਸ਼ੀ ਵਿਅਕਤੀ ਤੇ ਉਸ ਦੇ ਥੋਹ ਪੱਤੇ ਤੋਂ ਉਸ ਦੇ ਪਰਿਵਾਰ ਦੀ ਪਛਾਣ ਲਈ ਸਕੱਤਰ ਸ਼੍ਰੋਮਣੀ ਕਮੇਟੀ ਵੱਲੋਂ ਜਾਣਕਾਰੀ ਦੇਣ ਵਾਲੇ ਨੂੰ ਆਪਣੇ ਪੱਧਰ ਤੇ ਦੋ ਸਾਲ ਪਹਿਲਾਂ ਪੰਜ ਲੱਖ ਰੁਪਏ ਦੇਣ ਅਤੇ ਸੂਚਨਾ ਦੇਣ ਵਾਲੇ ਦੀ ਜਾਣਕਾਰੀ ਗੁਪਤ ਰੱਖਣ ਦਾ ਵੀ ਐਲਾਨ ਕੀਤਾ ਗਿਆ ਸੀ, ਪਰ ਅੱਜ ਤੱਕ ਉਕਤ ਦੋਸ਼ੀ ਦੀ ਪਛਾਣ ਬੁਝਾਰਤ ਹੀ ਬਣੀ ਹੋਈ ਹੈ। ਦੂਜੇ ਪਾਸੇ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਇਸ ਘਟਨਾ ਦੇ ਦੋਸ਼ੀ ਬਾਰੇ ਵਾਲ ਦੀ ਖਾਲ ਲਾਹੁਣ ਵਾਲੀਆਂ ਖੂਫੀਆ ਏਜੰਸੀਆਂ ਦੇ ਹੱਥ ਵੀ ਹਾਲੇ ਤੱਕ ਖਾਲੀ ਨਜ਼ਰ ਆ ਰਹੇ ਨੇ ਤੇ ਇਹ ਮਾਮਲਾ ਹੁਣ ਠੰਡੇ ਬਸਤੇ ਵਿੱਚ ਹੈ। ਇਸੇ ਦੌਰਾਨ ਸਿੱਖ ਜਥੇਬੰਦੀ ਦਲ ਖਾਲਸਾ ਦੇ ਸਕੱਤਰ ਜਨਰਲ ਕੰਵਰਪਾਲ ਸਿੰਘ ਨੇ ਗੱਲਬਾਤ ਕਰਦਿਆਂ ਸ੍ਰੀ ਦਰਬਾਰ ਸਾਹਿਬ ਵਿਖੇ ਵਾਪਰੀ ਘਟਨਾ ਦੇ ਦੋ ਸਾਲ ਬੀਤਣ ਦੇ ਬਾਅਦ ਵੀ ਅਸਲ ਸਾਜ਼ਿਸ਼ਕਰਤਾ ਦਾ ਕੋਈ ਸੁਰਾਗ ਨਹੀਂ ਲੱਭਾ ਤੇ ਭਾਰਤੀ ਖੂਫੀਆ ਤੇ ਸੁਰੱਖਿਆ ਪ੍ਰਣਾਲੀ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਉਹਨਾਂ ਦੱਸਿਆ ਕਿ ਅਠਾਰਾਂ ਦਸੰਬਰ ਦਲ ਖਾਲਸਾ ਦੇ ਮੈਂਬਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਨਗੇ ਤੇ ਸਰਕਾਰ ਵੱਲੋਂ ਇਸ ਅਪਰਾਧ ਨੂੰ ਅਣਸੁਲਝਿਆ ਛੱਡਣ ਦੇ ਰੋਸ ਵਜੋਂ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਬਾਹਰ ਤਖਤੀਆਂ ਲੈ ਕੇ ਖੜੇ ਹੋਣਗੇ। ਇਸੇ ਤਹਿਤ ਤਸਵੀਰਾਂ ਜਿਹੜੀਆਂ Sky News Punjab ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਇਨਸਾਫ ਦੀ ਗੁਹਾਰ ਇਹਨਾਂ ਸੰਗਤਾਂ ਦੇ ਵੱਲੋਂ ਲਗਾਈ ਜਾ ਰਹੀ ਹੈ। ਕੀ ਕੁਝ ਕਹਿ ਰਹੇ ਨੇ, ਕੀ ਕੁਝ ਗੁਹਾਰ ਲਗਾਈ ਜਾ ਰਹੀ ਹੈ, ਇੱਕ ਵਾਰ ਸੁਣਦੇ ਹਾਂ ਇਹਨਾਂ ਕੋਲੋਂ ਹੀ।
ਜੀ ਹਾਂਜੀ।
ਕੰਵਰਪਾਲ ਸਿੰਘ, ਦਲ ਖਾਲਸਾ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਅਰਦਾਸ ਕੀਤੀ ਗਈ ਹੈ, ਕੀ ਮਕਸਦ ਹੈਗਾ, ਕਿਉਂਕਿ ਦੋ ਸਾਲ ਤੋਂ ਉੱਪਰ ਹੋ ਗਿਆ?
ਦੋ ਸਾਲ ਪੂਰੇ ਹੋ ਗਏ ਨੇ। ਅੱਜ ਸ਼ਾਮ ਦੇ ਪੰਜ ਵੱਜ ਕੇ ਪੰਤਾਲੀ ਮਿੰਟ ਸੀ ਜਦੋਂ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੋਣਾ ਸੀ ਤੇ ਇੱਕ ਹਿੰਦੁਸਤਾਨ ਦੇ ਆਤੰਕਵਾਦੀ ਨੇ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪ ਕੇ ਬੇਹੁਰਮਤੀ, ਬੇਅਦਬੀ ਕਰਨ ਦੀ ਨਾਪਾਕ ਕੋਸ਼ਿਸ਼ ਕੀਤੀ। ਸਿੱਖ ਰਵਾਇਤਾਂ ਅਨੁਸਾਰ ਟਾਸਕ ਫੋਰਸ ਨੇ ਉਹਨੂੰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ, ਪਰ ਉਸ ਘਿਨੌਣੇ ਅਪਰਾਧ ਦੇ ਪਿੱਛੇ, ਗੁਨਾਹ ਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਸੀ, ਕਿਸ ਦੀ ਸਾਜ਼ਿਸ਼ ਸੀ, ਕਿੱਥੇ ਘੜੀ ਗਈ, ਕਿਵੇਂ ਉਸ ਨੂੰ ਭੇਜਿਆ ਗਿਆ, ਉਹ ਅਜੇ ਤੱਕ ਬੁਝਾਰਤ ਹੈ, ਰਹੱਸ ਹੈ। ਸਰਕਾਰਾਂ, ਇੰਟੈਲੀਜੈਂਸ ਤੇ ਇਨਵੈਸਟੀਗੇਸ਼ਨ ਜਿਹੜੀਆਂ ਡਿਪਾਰਟਮੈਂਟਸ ਨੇ, ਸਾਰੀਆਂ ਬੁਰੀ ਤਰ੍ਹਾਂ ਨਾਕਾਮ ਰਹੀਆਂ ਨੇ, ਫੇਲ ਰਹੀਆਂ ਨੇ ਸਾਜ਼ਿਸ਼ ਨੂੰ ਅਨਅਰਥ ਕਰਨ ਲਈ, ਸਾਜ਼ਿਸ਼ ਨੂੰ ਬੇਨਕਾਬ ਕਰਨ ਲਈ। ਸਾਜ਼ਿਸ਼ਕਰਤਾ ਅੱਜ ਵੀ ਆਪਣੀ ਜਗ੍ਹਾ ਤੇ ਮਹਿਫੂਜ਼ ਬੈਠਾ ਹੋਇਆ ਹੈ ਔਰ ਉਹ ਹੱਸ ਰਿਹਾ ਸਿੱਖ ਕੌਮ ਦੇ ਉੱਤੇ, ਕਿਉਂਕਿ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਇਸ ਬੇਅਦਬੀ ਦੀ ਘਟਨਾ ਤੋਂ ਬੇਫਿਕਰ, ਅਣਜਾਣ, ਦੂਰ ਬੈਠਾ ਹੈ। ਅੱਜ ਦਲ ਖਾਲਸਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਅਰਦਾਸ ਕੀਤੀ ਗਈ। ਗੁਰੂ ਮਹਾਰਾਜ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਉਹ ਖੁਦ ਇਸ ਸਾਜ਼ਿਸ਼ ਦਾ ਪਰਦਾਫਾਸ਼ ਕਰਨ, ਆਪਣੇ ਬੱਚਿਆਂ ਨੂੰ ਤੌਫੀਕ ਤੇ ਹਿੰਮਤ ਦੇਣ ਕਿ ਉਹ ਸਾਜ਼ਿਸ਼ਕਰਤਾ ਨੂੰ ਲੱਭ ਕੇ ਇਨਸਾਫ ਕਰਨ, ਸਜ਼ਾਵਾਂ ਦੇਣ। ਦੋ ਹਜ਼ਾਰ ਇੱਕ ਦੇ ਵਿੱਚ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਸੀਗੀ। ਉਸ ਦਿਨ ਤੋਂ ਲੈ ਕੇ ਜਿਹੜੀ ਪੀੜ ਅਸੀਂ ਆਪਣੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਲੈ ਕੇ ਬੈਠੇ ਹਾਂ, ਕਿਉਂਕਿ ਇਹ ਹਮਲਾ ਗੁਰੂ ਪੰਥ ਤੇ ਸੀ, ਗੁਰੂ ਗ੍ਰੰਥ ਤੇ ਸੀ, ਸਾਡੇ ਸਾਡੀ ਰੂਹ ਤੇ ਸੀ। ਔਰ ਜਿੰਨੀ ਦੇਰ ਤੱਕ ਸਾਜ਼ਿਸ਼ਕਰਤਾ ਫੜੇ ਨਹੀਂ ਜਾਂਦੇ, ਬੇਨਕਾਬ ਨਹੀਂ ਹੁੰਦੇ ਔਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਅਸੀਂ ਇਹ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸਾਜ਼ਿਸ਼ਕਰਤਾ ਕੌਣ ਨੇ? ਸਾਜ਼ਿਸ਼ਕਰਤਾ, ਇਹ ਸਾਰਾ ਵਾਕਿਆ ਕਿਸ ਵੱਲ ਇਸ਼ਾਰਾ ਕਰ ਰਿਹਾ ਹੈ? ਉਹ ਹੈ ਭਾਰਤ ਦੇ ਖੁਫੀਆ ਤੰਤਰ ਵੱਲ, ਡੀਪ ਸਟੇਟ ਵੱਲ, ਜਿਹਨੂੰ ਡੀਪ ਸਟੇਟ ਕਹਿੰਦੇ ਨੇ, ਜਿਹਦੇ ਵਿੱਚ ਬਹੁਤ ਕੁਝ ਹੁੰਦਾ ਹੈ। ਸਿਆਸਤ, ਰਾਜਨੀਤਿਕ ਲੋਕ ਵੀ ਹੁੰਦੇ ਨੇ, ਬਿਊਰੋਕਰੇਟਸ ਵੀ ਹੁੰਦੇ ਨੇ, ਇੰਟੈਲੀਜੈਂਸ ਵੀ ਹੁੰਦੀ ਹੈ ਤੇ ਸਿਵਿਲੀਅਨਸ ਵੀ ਹੁੰਦੇ ਨੇ। ਉਹਨੂੰ ਡੀਪ ਸਟੇਟ ਕਹਿੰਦੇ ਨੇ। ਉਹਦੇ ਕੋਲ ਅਥਾਹ ਤਾਕਤਾਂ ਤੇ ਅਥਾਹ ਬਜਟ ਹੁੰਦਾ ਇਹੋ ਜਿਹੇ ਆਪਰੇਸ਼ਨਸ ਕਰਨ ਲਈ। ਉਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ, ਚੱਲ ਰਿਹਾ ਹੈ। ਉਹਨਾਂ ਨੇ ਆਪਣੀ ਹੀ ਸਰਕਾਰ ਦੇ ਦੋ ਹਜ਼ਾਰ ਉੱਨੀ ਦੇ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਹੋਣ ਦਿੱਤਾ ਬੰਦੀ ਸਿੰਘਾਂ ਦੇ। ਉਹ ਡੀਪ ਸਟੇਟ ਹੈ, ਸਰਕਾਰ ਦਾ ਨੋਟੀਫਿਕੇਸ਼ਨ ਨਹੀਂ ਲਾਗੂ ਹੋਣ ਦਿੱਤਾ। ਇਹ ਉਹ ਡੀਪ ਸਟੇਟ ਹੈ ਜਿਨੇ ਇੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹ ਡੀਪ ਸਟੇਟ ਹੈ ਜਿਹੜੀ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਕਰਵਾ ਰਹੀ। ਇਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ,
ਪਰ ਸਿੱਖਾਂ ਦੇ ਗੁਰਦੁਆਰਿਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਮੇਸ਼ਾ?
ਕਿਉਂਕਿ ਉਹ ਸਿੱਖੀ ਨੂੰ ਤੇ ਸਿੱਖਾਂ ਨੂੰ ਉਹਦੀ ਰੂਹ ਦੇ ਉੱਤੇ ਜ਼ਖਮ ਦੇਣਾ ਚਾਹੁੰਦੇ ਨੇ, ਸੱਟ ਮਾਰਨਾ ਚਾਹੁੰਦੇ ਨੇ, ਤਕਲੀਫ ਦੇਣਾ ਚਾਹੁੰਦੇ ਨੇ, ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਦਾ ਟਾਰਗੇਟ ਸਿੱਖ ਨੇ। ਪਿਛਲੇ ਜਦੋਂ ਤੋਂ ਕਿਸਾਨ ਅੰਦੋਲਨ ਜਿੱਤਿਆ, ਉਦੋਂ ਤੋਂ ਸਿੱਖ ਮੋਦੀ ਸਰਕਾਰ ਦੇ ਔਰ ਉਹਦੀ ਡੀਪ ਸਟੇਟ ਦੇ ਟਾਰਗੇਟ ਤੇ ਨੇ। ਸ਼ਾਇਦ ਸ਼ਾਇਦ ਅਸੀਂ ਸਮਝਦੇ ਹਾਂ ਔਰ ਹੋ ਸਕਦਾ ਹੈ, ਔਰ ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਰਕਾਰ ਨੂੰ ਆਪਣੀ ਡਿਫੀਟ ਡਾਈਜੈਸਟ ਨਹੀਂ ਹੋਈ, ਹਜ਼ਮ ਨਹੀਂ ਹੋਈ ਔਰ ਉਹਨਾਂ ਨੇ ਉਸ ਤੋਂ ਬਾਅਦ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉੱਨੀ ਨਵੰਬਰ ਨੂੰ ਤਿੰਨ ਕਾਨੂੰਨ ਵਾਪਸ ਹੁੰਦੇ ਨੇ, ਅਠਾਰਾਂ ਦਸੰਬਰ ਨੂੰ ਦਰਬਾਰ ਸਾਹਿਬ ਦੇ ਉੱਤੇ ਬੇਅਦਬੀ ਦੀ ਕੋਸ਼ਿਸ਼ ਹੁੰਦੀ ਇੱਕ ਮਹੀਨੇ ਬਾਅਦ। ਉਸ ਤੋਂ ਬਾਅਦ ਦੋ ਹਜ਼ਾਰ
ਆਪਣਾ ਨਾਮ ਦੱਸ ਕੇ ਜਥੇਬੰਦੀ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅਰਦਾਸ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ, ਕੀ ਮਕਸਦ ਹੈ?
ਬੇਅਦਬੀਆਂ ਦਾ ਜਿਹੜਾ ਦੌਰ ਆ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਸ਼ੁਰੂ ਹੋਇਆ ਆ ਤੇ ਬੇਅਦਬੀਆਂ ਇੰਨੀਆਂ ਵੱਧ ਗਈਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ ਉਹ ਇੱਕ ਦੁਸ਼ਟ ਦੇ ਵੱਲੋਂ ਕੀਤੀ ਗਈ। ਅਸੀਂ ਸਮਝਦੇ ਹਾਂ ਕਿ ਇਹ ਭਾਰਤੀ ਡੀਪ ਸਟੇਟ ਦਾ ਕੰਮ ਸੀ। ਜਦੋਂ ਸਿੱਖਾਂ ਅਤੇ ਪੰਜਾਬੀਆਂ ਨੇ ਲੰਬਾ ਸੰਘਰਸ਼ ਕਰਕੇ ਕਿਸਾਨ ਸੰਘਰਸ਼ ਜਿੱਤਿਆ ਸੀ, ਤਾਂ ਉਸ ਤੋਂ ਇੱਕ ਮਹੀਨੇ ਬਾਅਦ ਭਾਰਤੀ ਡੀਪ ਸਟੇਟ ਦੇ ਵੱਲੋਂ ਸਿੱਖ ਕੌਮ ਨੂੰ ਚਿੜਾਉਣ ਵਾਸਤੇ, ਸਿੱਖ ਕੌਮ ਨੂੰ ਪੀੜ ਦੇਣ ਵਾਸਤੇ, ਸੰਤਾਪ ਦੇਣ ਵਾਸਤੇ ਸਿੱਖ ਕੌਮ ਤੇ ਵੱਡਾ ਹਮਲਾ ਕੀਤਾ ਗਿਆ ਤੇ ਇਹ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੁਸ਼ਟ ਨੂੰ ਨੇ ਉੱਥੇ ਹੀ ਜਿਹੜਾ ਆ ਉਹ ਝਟਕਾ ਦਿੱਤਾ। ਤੇ ਸਿੱਖਾਂ ਵੱਲੋਂ ਇਹ ਸੁਨੇਹਾ ਆ ਕਿ ਜਿਹੜਾ ਵੀ ਸਾਡੇ ਗੁਰਧਾਮਾਂ ਦੇ ਉੱਤੇ ਚੜ੍ਹ ਕੇ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਮੱਸਾ ਰੰਗੜ ਹੋਵੇ, ਚਾਹੇ ਉਹ ਇੰਦਰਾ ਗਾਂਧੀ ਹੋਵੇ, ਜਨਰਲ ਵੈਦਿਆ ਹੋਵੇ, ਜਾਂ ਜਿਹਨੇ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜੀ ਬੇਅਦਬੀ ਆ ਉਹ ਕੀਤੀ। ਸੋ ਅੱਜ ਇੱਥੇ ਦਲ ਖਾਲਸਾ ਤੇ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਆਦਿ ਇਕੱਤਰ ਹੋਈਆਂ ਆ ਤੇ ਅਸੀਂ ਸਿੱਖ ਕੌਮ ਅਤੇ ਸਮੁੱਚੇ ਭਾਈਚਾਰੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਦੁਸ਼ਟ ਨੇ ਇੱਥੇ ਬੇਅਦਬੀ ਕਰਨੀ ਚਾਹੀ, ਅੱਜ ਤੱਕ ਸਰਕਾਰ ਨੇ ਉਸ ਸਾਜ਼ਿਸ਼ਕਰਤਾ ਨੂੰ ਬੇਨਕਾਬ ਨਹੀਂ ਕੀਤਾ ਕਿ ਉਹ ਜਿਹੜਾ ਦੁਸ਼ਟ ਸੀ ਜਿਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਉਹਨੂੰ ਕਿਹਨੇ ਭੇਜਿਆ ਸੀ, ਉਹਦੇ ਪਿੱਛੇ ਜਿਹੜੀ ਸਾਜ਼ਿਸ਼ ਆ ਉਹ ਕੀ ਹੈਗੀ ਆ। ਇਹ ਪੁਲਿਸ ਦੀ ਬਹੁਤ ਵੱਡੀ ਜਿਹੜੀ ਅਸਫਲਤਾ ਆ ਜਿਹਦਾ ਕਰਕੇ ਬੇਅਦਬੀਆਂ ਨੂੰ ਵਧਾਵਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਆ।
ਲੱਗਦਾ ਕਿ ਮੌਕੇ ਤੇ ਸੋਧਾ ਵੀ ਲਗਾ ਦਿੱਤਾ ਗਿਆ ਸੀ, ਪਰ ਪਰਿਵਾਰ ਦੀ ਕੋਈ ਪਛਾਣ ਨਹੀਂ ਹੋ ਸਕੀ।
ਦੇਖੋ, ਮੌਕੇ ਉੱਤੇ ਜਿਹੜਾ ਸੋਧਾ ਆ ਉਹ ਖਾਲਸਾਈ ਰਵਾਇਤਾਂ ਅਨੁਸਾਰ ਲਗਾਇਆ ਗਿਆ। ਉਹਦਾ ਕਾਰਨ ਇੱਕ ਤੇ ਖਾਲਸਾਈ ਰਵਾਇਤਾਂ ਆ, ਸਾਡਾ ਇਤਿਹਾਸ ਆ। ਦੂਜੀ ਇਹ ਗੱਲ ਆ, ਸੰਗਤਾਂ ਨੇ ਜਿੱਥੇ ਜਿੱਥੇ ਵੀ ਬੇਅਦਬੀਆਂ ਹੋਈਆਂ, ਬਹੁਤ ਸਾਰੇ ਜਿਹੜੇ ਪਾਪੀ ਸਨ, ਦੁਸ਼ਟ ਸਨ, ਉਹ ਪੁਲਿਸ ਨੂੰ ਫੜਾਏ ਸਨ, ਪਰ ਪੁਲਿਸ ਨੇ ਇਹ ਕਹਿ ਕੇ ਛੱਡ ਦਿੱਤਾ ਕਿ ਇਹ ਮਾਨਸਿਕ ਰੋਗੀ ਸੀ, ਤਾਂ ਜਾਂ ਕਿਸੇ ਉੱਤੇ ਮਾਮੂਲੀ ਜਿਹਾ ਕੇਸ ਪਾਇਆ ਤਾਂ ਦੋ ਮਹੀਨਿਆਂ ਬਾਅਦ ਉਹ ਉਹਦੀ ਜ਼ਮਾਨਤ ਹੋ ਜਾਂਦੀ ਸੀ ਤੇ ਬਾਅਦ ਵਿੱਚ ਉਹਨੂੰ ਗਨਮੈਨ ਵੀ ਜਿਹੜਾ ਆ ਉਹ ਦੇ ਦਿੱਤੇ ਜਾਂਦੇ ਸੀ। ਸੋ ਇਹ ਖਾਲਸਾਈ ਰਵਾਇਤਾਂ ਅਨੁਸਾਰ ਉਸ ਦੁਸ਼ਟ ਨੂੰ ਜਿਹੜਾ ਆ ਉਹ ਸੰਗਤਾਂ ਦੇ ਵੱਲੋਂ ਜਿਹੜਾ ਆ ਉਹ ਸੋਧਿਆ ਗਿਆ। ਤੁਸੀਂ ਦੇਖੋ ਕਿ ਜਿਹੜੇ ਦੁਸ਼ਟ ਪੁਲਿਸ ਦੇ ਹੱਥ ਫੜਾਏ ਗਏ, ਸੋ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਉਹ ਬੇਅਦਬੀ ਕਰਨ ਪਿੱਛੇ ਜਿਹੜੀ ਕੀ ਸਾਜ਼ਿਸ਼ ਸੀ। ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਬੇਅਦਬੀ ਹੋਈ, ਉਹ ਪੁਲਿਸ ਨੂੰ ਬੰਦਾ ਫੜਾਇਆ ਗਿਆ, ਪਰ ਪੁਲਿਸ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿ ਇਹਦੇ ਪਿੱਛੇ ਕੀ ਜਿਹੜੇ ਉਹ ਵੱਡੇ ਕਾਰਨ ਸਨ।
ਗੁਰਦੁਆਰਿਆਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਜੀ ਪੰਜਾਬ ਦੇ ਵਿੱਚ?
ਦੇਖੋ, ਗੁਰਦੁਆਰਿਆਂ ਦੇ ਵਿੱਚ ਸਿੱਖੀ ਦੀ ਸ਼ਰਧਾ ਆ, ਗੁਰਦੁਆਰੇ ਸਿੱਖੀ ਦੇ ਜਿਹੜੇ ਆ ਉਹ ਕੇਂਦਰ ਆ, ਤੇ ਜਦੋਂ ਗੁਰੂ ਘਰ ਨੂੰ ਜਿਹੜਾ ਆ ਨਿਸ਼ਾਨਾ ਬਣਾਇਆ ਜਾਂਦਾ ਆ ਤਾਂ ਸਿੱਖ ਨੂੰ ਸਭ ਤੋਂ ਵੱਧ ਜਿਹੜੀ ਪੀੜ ਆ, ਸੰਤਾਪ ਆ, ਉਹ ਮਿਲਦਾ ਆ। ਸੋ ਇਸ ਕਰਕੇ ਵਾਰ-ਵਾਰ ਗੁਰੂ ਘਰਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਜਾ ਰਿਹਾ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਹੋਇਆ ਸੀ, ਇਸੇ ਤਰ੍ਹਾਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰਕੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਚੋਰੀ ਕਰਕੇ ਤੇ ਬਾਅਦ ਵਿੱਚ ਅੰਗ ਪਾੜ ਕੇ ਡੇਰਾ ਸਿਰਸਾ ਦੇ ਬੰਦਿਆਂ ਦੇ ਵੱਲੋਂ ਜਿਹੜੀਆਂ ਬੇਅਦਬੀਆਂ ਜਿਹੜੀਆਂ ਆ ਉਹ ਕੀਤੀਆਂ ਗਈਆਂ ਸਨ। ਸੋ ਇਹ ਸਮੇਂ-ਸਮੇਂ ਦੇ ਉੱਤੇ ਵਾਰ-ਵਾਰ ਸਿੱਖਾਂ ਦਾ ਜਿਹੜਾ ਆ ਉਹ ਕਰੰਟ ਚੈੱਕ ਕਰਨਾ ਚਾਹੁੰਦੇ ਆ, ਤੇ ਹੁਣ ਤਾਂ ਬੇਅਦਬੀਆਂ ਇੰਨੀਆਂ ਵੱਧ ਚੁੱਕੀਆਂ ਹੋਈਆਂ ਕਿ ਬਾਦਲਾਂ ਦੇ ਰਾਜ ਵਿੱਚ ਜਿਹੜੀਆਂ ਸ਼ੁਰੂ ਹੋਈਆਂ ਸੀ ਉਹ ਕੈਪਟਨ ਦੇ ਰਾਜ ਵਿੱਚ ਵੀ ਉਸੇ ਤਰ੍ਹਾਂ ਹੋਈਆਂ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ। ਇਹ ਬਹੁਤ ਸਾਰੇ ਜਿਹੜੇ ਲੀਡਰ ਆ ਉਹ ਦਾਅਵੇ ਕਰਦੇ ਆ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਸੁਖਬੀਰ ਸਿੰਘ ਬਾਦਲ ਆ ਜਾਂ ਭਗਵੰਤ ਮਾਨ ਹੈ, ਕੈਪਟਨ ਅਮਰਿੰਦਰ ਸਿੰਘ ਵੀ, ਕਿ ਅਸੀਂ ਪੰਜਾਬੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੇਵਾਂਗੇ, ਪਰ ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਨਹੀਂ ਹੈ, ਇਹ ਤਾਂ ਹਿਟਲਰ ਵਾਲਾ ਰਾਜ ਹੈ, ਇਹ ਤਾਂ ਤਾਨਾਸ਼ਾਹੀ ਇਹਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ। ਮਹਾਰਾਜੇ ਦੇ ਰਾਜ ਵਿੱਚ ਕਿਸੇ ਵੀ ਧਾਰਮਿਕ ਗ੍ਰੰਥ ਦੀ, ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ, ਨਾ ਗੀਤਾ ਦੀ, ਨਾ ਬਾਈਬਲ ਦੀ, ਨਾ ਕੁਰਾਨ ਸ਼ਰੀਫ ਦੀ, ਨਾ ਜੈਨੀਆਂ ਦੇ ਬੋਦੀਆਂ ਦੇ ਧਰਮ ਗ੍ਰੰਥ ਦੀ ਬੇਅਦਬੀ ਹੋਈ, ਨਾ ਕੋਈ ਕਾਤਲ, ਨਾ ਕੋਈ ਬਲਾਤਕਾਰ ਹੋਏ, ਪਰ ਇੱਥੇ ਤਾਂ ਹਰ ਰੋਜ਼ ਜਿਹੜੀ ਗੁੰਡਾਗਰਦੀ ਆ ਉਹ ਵੱਧਦੀ ਜਾ ਰਹੀ ਆ। ਸੋ ਇਹਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਰਾਜ ਆ ਉਹ ਨਹੀਂ ਕਿਹਾ ਜਾ ਸਕਦਾ। ਸੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਚਾਲੀ ਸਾਲਾਂ ਦਾ ਰਾਜ ਸੀ, ਉਹ ਬਹੁਤ ਵਧੀਆ ਰਾਜ ਸੀ ਤੇ ਉਸ ਰਾਜ ਨੂੰ ਬਣਾਉਣ ਦੇ ਲਈ ਸਿੱਖ ਅੱਜ ਵੀ ਜਿਹੜਾ ਆ ਸੰਘਰਸ਼ੀਲ ਆ।
ਅੱਜ ਅਰਦਾਸ ਕੀਤੀ ਗਈ ਸੀ।
ਹਾਂਜੀ, ਅੱਜ ਸਿੱਖ ਜਥੇਬੰਦੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਅਰਦਾਸ ਆ ਉਹ ਕੀਤੀ ਗਈ ਕਿ।
ਹਾਲਾਂਕਿ ਬੇਅਦਬੀਆਂ ਜਿਹੜੀਆਂ ਨੇ ਉਹ ਲਗਾਤਾਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆਏ ਦਿਨ ਅਜਿਹੀਆਂ ਘਟਨਾਵਾਂ ਜਿੱਥੇ ਵਾਪਰ ਰਹੀਆਂ ਨੇ, ਆਪਣੇ ਨਾਲ ਨਾਲ ਸਵਾਲ ਲਗਾਤਾਰ ਬਾਦਸਤੂਰ ਉਹੀ ਬਰਕਰਾਰ ਰੱਖ ਰਹੀਆਂ ਨੇ ਕਿ ਇਹਨਾਂ ਦਾ ਸਿਲਸਿਲਾ ਕਦੋਂ ਰੁਕੇਗਾ, ਕਿਉਂਕਿ ਬਹੁਤ ਵਾਰ ਅਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ, ਇਹ ਸਾਹਮਣੇ ਆਉਂਦਾ ਭਈ ਬੇਅਦਬੀ ਕਰਨ ਵਾਲਾ ਜਿਹੜਾ ਵੀ ਵਿਅਕਤੀ ਸੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਮਾਨਸਿਕ ਤੌਰ ਤੇ ਠੀਕ ਨਹੀਂ ਸੀ। ਪਰ ਸਵਾਲ ਵਿੱਚੋਂ ਇਹ ਵੀ ਉੱਠਦੇ ਨੇ ਕਿ ਜੇਕਰ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਤਾਂ ਫਿਰ ਉਹਨਾਂ ਦੇ ਵੱਲੋਂ ਅਜਿਹੀਆਂ ਗੁਰੂ ਘਰਾਂ ਦੇ ਵਿੱਚ ਜਾ ਕੇ ਕਿਉਂ ਜਿਹੜੀਆਂ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਉਂ ਉਹਨਾਂ ਦੇ ਵੱਲੋਂ ਕੋਈ ਹੋਰ ਹਰਕਤ ਨਹੀਂ ਕੀਤੀ ਜਾਂਦੀ? ਤਾਂ ਸਵਾਲ ਤਾਂ ਕਈ ਸਾਰੇ ਨੇ, ਪਰ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਘਟਨਾ ਨੂੰ ਲੈ ਕੇ ਇਨਸਾਫ ਮਿਲੇਗਾ। ਫਿਲਹਾਲ ਅੱਜ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।